ਦਾ ਰਾਜ ਮੀਟਿੰਗ ਕੀਤੀ ਹੈ ਮੈਂ ਇਹਨੂੰ ਬਗਤ ਅੱਜ ਜਿਹੜਾ ਲੁਧਿਆਣਾ ਦੇ ਡਿਸਟ੍ਰਿਕਟ ਹੈਡ ਜਿਹੜੇ ਆ ਐਨ ਐਫ ਐਸ ਸੀ ਨੂੰ ਯਾਨੀ ਨੈਸ਼ਨਲ ਫੂਡ ਸਕਿਉਰਟੀ ਐਕਟ ਨੂੰ ਲਾਗੂ ਕਰਨ ਵਾਸਤੇ ਰਿਸਪਾਂਸਿਬਲ ਅਫਸਰ ਨੇ ਜਿਨ੍ਹਾਂ ਵਿੱਚ ਹੈਲਥ ਮੈਕ ਵਿੱਚ ਸਿਵਲ ਸਰਜਨ ਸਾਹਿਬ এডੂਕੇਸ਼ਨ ਚ ਡੀ ਯੂ ਐਲੀਮੈਂਟਰੀ ਸੋਸ਼ਲ ਸਕਿਉਰਟੀ ਚ ਡਿਸਟ੍ਰਿਕਟ ਪ੍ਰੋਗਰਾਮ ਅਫਸਰ ਸੀ ਡੀ ਪੀਓ ਤੇ ਡੀ ਐਫ ਐਸ ਸੀ ਈਸਟ ਐਂਡ ਵੈਸਟ ਤੇ ਏ ਡੀ ਸੀ ਡਿਵੈਲਪਮੈਂਟ ਬਾਈ ਜੇ ਸਾਰੀ ਟੀਮ ਤਾਂ ਤਾਂ ਠੀਕ ਹੈ ਸੋ ਸਾਡਾ ਜਿਹੜਾ ਨੈਸ਼ਨਲ ਫੂਡ ਸਕਿਉਰਟੀ ਐਕਟ ਵਿੱਚ ਅਸੀਂ ਜਿਹੜਾ ਲਾਭਪਾਤਰੀ ਆ ਬੈਨੀਫਿਸ਼ਰੀ ਆ ਚਾਹੀਏ ਉਹ ਰਾਸ਼ਨ ਦੀਪੋਤ ਕਣਕ ਲੈਂਦੇ ਆ ਚਾਹੀਏ ਉਹ ਸਕੂਲਾਂ ਦੇ ਵਿੱਚ ਬੱਚੇ ਮਿੱਡੇ ਮੀਲ ਲੈਂਦੇ ਆ ਜਾਂ ਅੰਗਰਵਾੜੀਆਂ ਚ ਫੂਡ ਜਿਹੜਾ ਉਹਦੀ ਕੁਆਲਿਟੀ ਕੁਆਂਟੀ ਮਿਲ ਰਹੀ ਆ ਠੀਕ ਮਿਲ ਰਹੀ ਨਹੀਂ ਮਿਲ ਰਹੀ ਉਹਦੇ ਵਾਸਤੇ ਮੈਂ ਰਿਨਿਊ ਕਰਨ ਲਈ ਅੱਜ ਲੁਝਾਣੇ ਆਇਆ ਸੀ ਤੇ ਮੈਨੂੰ ਦੱਸ ਕੇ ਖੁਸ਼ੀ ਹੋ ਰਹੀ ਆ ਵੀ ਅੰਗਰਵਾੜੀਆਂ ਦੇ ਵਿੱਚ ਅਸੀਂ ਗੁਨਾਤਮਕ ਸੁਧਾਰ ਤੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਵਾਸਤੇ ਇੱਕ ਕੰਪੇਨਬਿਡੀ ਹੋਈ ਆ। ਐਡੀ ਸਾਹਿਬ ਨੇ ਜਾਣੂ ਕਰਾ ਕੇ 87 ਨਵੀਆਂ ਅੰਗਣਵਾੜੀਆਂ ਜਿਹੜੀਆਂ ਉਹ ਜ਼ਿਲ੍ਹੇ 'ਚ ਮਨਜ਼ੂਰ ਹੋ ਕੇ ਬਣ ਰਹੀਆਂ ਵਾਂ। ਇਹਨਾਂ ਕੋਲ ਜਿਹੜੇ ਫੰਡs ਹੈਗੇ ਆ ਇਹਨਾਂ ਨੇ ਉਹ ਨਵੇਂ ਸੈਂਟਰ ਡਿਵੈਲਪ ਕਰਨੇ ਆ। ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇੱਕ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੇ ਮਿਲ ਕੇ ਇੱਕ ਪੋਸ਼ਨ ਵਰਟਿਕਾ ਸਕੀਮ ਆ ਜਿਹਦੇ ਤਹਿਤ ਹਰ ਅੰਗਣਵਾੜੀ ਦੇ ਵਿੱਚ 1000 स्क्वेयर फीट ਦੀ ਜਗ੍ਹਾ ਤੇ ਚਾਰੇ ਪਾਸੇ ਫਲਾਂ ਦੇ ਬੂਟੇ ਲੱਗਣੇ ਆ ਔਰ ਉਸ ਵਿੱਚ ਉਹਦੇ ਮੈਡੀਸ਼ਨਲ ਤੇ ਹਰਬਲ ਪਲਾਂਟ ਜਿਹੜੇ ਆ ਜਿਵੇਂ ਤਰਚੀ ਅਸ਼ਵਗੰਧਾ ਮੈਂ ਸੁਸ਼ਿਰਸ਼ਰ ਸਾਹਿਬ ਨੂੰ ਕਹਿ ਰਿਹਾ ਸੀਗਾ ਵੀ ਸਾਡੇ ਵਾਸਤੇ ਖੁਸ਼ੀ ਦੀ ਗੱਲ ਆ ਵੀ ਅਸੀਂ ਲੋਕਾਂ ਨੂੰ ਇੱਕ ਕੈਂਪੇਨ ਬਣਾ ਕੇ ਇਹ ਜਾਗਰੂਕ ਕਰੀਏ ਹੈਲਥ ਥਰੂ ਫੂਡ ਯਾਨੀ ਭੋਜਨ ਰਾਹੀਂ ਸਾਡੀ ਜਿਹੜੀ ਸਿਹਤ ਹੈ ਕਿਉਂਕਿ ਅਸੀਂ ਐਕਟ ਵਿੱਚ ਫੂਡ ਸਿਕਿਉਰਟੀ ਦੀ ਗੱਲ ਕਰਦੇ ਆਂ ਫੂਡ ਸਟੂਡੀ ਤੇ ਮੈਂ ਅਗਲੀ ਗੱਲ ਕਰਨ ਆਇਆ ਤੁਹਾਡੇ ਨਾਲ ਕਿ ਅਸੀਂ ਨਿਊਟ੍ਰੀਸ਼ਨ ਸਕੀਮ ਚ ਬਦ ਰਹੇ ਹਾਂ ਨਿਊਟ੍ਰੀਸ਼ਨ ਸਕੀਮ ਕੀ ਆ ਗਿਆ ਕਿ ਸਾਡੇ ਬੱਚਿਆਂ ਨੂੰ ਸਾਡੀਆਂ ਲੈਕਟੇਟਿੰਗ ਮਦਰਸ ਨੂੰ ਸਾਡੀਆਂ ਪ੍ਰੈਗਨੈਂਟ ਲੇਡੀਜ਼ ਨੂੰ ਜਾਂ ਸਾਡੇ ਸਮਾਜ ਚ ਆਮ ਬੰਦਾ ਜਿਹੜਿਆ ਉਹਨੂੰ ਹੈਲਦੀ ਫੂਡ ਮਿਲ ਰਿਹਾ ਉਹਦੇ ਵਾਸਤੇ ਜਿਹੜੀ ਮੈਂ ਇੱਕ ਮੁਹਿੰਮ ਬੱਡੀ ਆ ਉਸ ਤਹਿਤ ਮੈਂ ਅਫਸਰ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਪਣੀ ਡਿਊਟੀ ਵਿੱਚ ਲਿਜਾਣਾ ਦਾ ਲੱਕੀ ਆ ਤੇ ਪੀਜੂ ਹੈਗੀ ਆ ਸਹਿਯੋਗ ਲੋ ਐਡੀਸ਼ਨ ਬੇਨਤੀ ਕੀਤੀ ਮੈਂ ਕਿ ਤੁਸੀਂ ਫੋਰੈਸਟ ਮੈਕ ਵਿੱਚ ਤੋਂ ਹਾਰਟੀਕਲਚਰ ਮੈਕ ਵਿੱਚ ਤੋਂ ਖੇਤੀਬਾੜੀ ਮੈਕ ਵਿੱਚ ਤੋਂ ਇਹ ਨਰਸੀਆਂ ਡਵੈਲਪ ਕਰਾਓ ਕਿ ਜਿਹੜੇ ਅਸੀਂ ਹੈਲਦੀ ਪਲਾਂਟ ਜਿਹੜੇ ਆ ਉਹ ਉਹ ਇਹਨਾਂ ਅੰਗਣਵਾੜੀਆਂ 'ਚ ਇਹਨਾਂ ਸਕੂਲਾਂ ਦੇ ਵਿੱਚ ਲਵਾਈਏ ਡੀਓ ਮੈਡਮ ਨੇ ਬੇਨਤੀ ਕੀਤੀ ਕਿ ਸਕੂਲਾਂ ਦੇ ਵਿੱਚ ਕਾਫੀ ਜਗ੍ਹਾ ਗਵਰਨਮੈਂਟ ਸਕੂਲਾਂ 'ਚ ਹੁੰਦੀ ਆ ਉਹਦੇ ਵਿੱਚ ਕਿਚਨ ਗਾਰਡਨਿੰਗ ਲਗਵਾਓ ਬੱਚਿਆਂ ਨੂੰ ਸਬਜ਼ੀਆਂ ਜਿਹੜੀਆਂ ਬਿਗੈਰ ਖਾਦ ਤੋਂ ਬਿਗੈਰ ਦਵਾਈ ਤੋਂ ਕਿਵੇਂ ਪੈਦਾ ਕਰਨੀਆਂ ਉਹ ਸਿੱਖਦਾ ਬੱਚਾ ਤੇ ਉਹ ਸਬਜ਼ੀ ਨੂੰ ਜੇ ਵਿంటర్ ਵੈਜੀਟੇਬਲ ਹੈਗੀਆਂ ਉੱਥੇ ਜਿਹੜੇ ਅੰਗਣਵਾੜੀ ਵਿੱਚ ਸਰੀ ਜਿਹੜਾ ਅਸੀਂ ਫੂਡ ਦਿੰਨੇ ਆ ਮਿੱਡੇ ਵਿੱਚ ਉਹ ਸਬਜ਼ੀਆਂ ਦੇ ਆਪ ਵਰਤੀਏ ਵੀ ਤੇ ਬੱਚਿਆਂ ਨੂੰ ਉਹ ਜਿਹੜੇ ਪੱਤੇ ਹੈਗੇ ਆ ਚਾਹੇ ਉਹ ਮੂਲੀ ਦੇ ਗਾਜਰ ਦੇ ਛਲਗਮ ਦੇ ਉਹ ਪੱਤਿਆਂ ਨੂੰ ਉਬਾਲ ਕੇ ਬੱਚਿਆਂ ਨੂੰ ਪਲਾਵਾਂਗੇ ਸਾਡਾ ਕੋਈ ਖਰਚਾ ਨਹੀਂ ਹੁੰਦਾ ਪਰ ਨਿਊਟ੍ਰੀਸ਼ਨ ਬਹੁਤ ਵੱਧੀ ਹੈ ਇਹਵੇਂ ਬੇਨਤੀ ਕਰਨਾ ਸੀ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਨਿਊਟ੍ਰੀਸ਼ਨਲ ਸਿਕورٹی ਧਿਆਨ ਦੇ ਕੇ ਆਪਣੇ ਛੋਟੇ ਬੱਚਿਆਂ ਕਿਉਂ ਸਾਡੇ ਬੱਚੇ ਜਿਹੜੇ ਆ ਇਹਨਾਂ ਦੇ ਉੱਪਰ ਹੀ ਸਾਡਾ ਫਿਊਚਰ ਨਿਰਭਰ ਆ ਇਹਨਾਂ ਨੇ ਵੱਡੇ ਹੋ ਕੇ ਕੱਲ ਨੂੰ ਕੌਮ ਨੂੰ ਸੇਧ ਦੇਣੀ ਆ ਇਸ ਕਰਕੇ ਮੈਂ ਇਹ ਵੀ ਬੇਨਤੀ ਕੀਤੀ ਕਿ ਜਿੱਥੇ ਸਕੂਲਾਂ ਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਆ ਉਹਦੇ ਸੈਂਪਲ ਰੈਗੂਲਰ ਚੈੱਕ ਕਰਾਓ ਜਿੱਥੇ ਆਰੋ ਨਹੀਂ ਲੱਗੇ 87 ਦੇ ਸੱਵਿਜਨਾਂ ਦੇ ਕੋਲੋਂ ਜਿਹੜੇ ਟਾਈਡ ਫੰਡ ਵਿੱਚ ਕੁਝ ਅਨਯੂਟਿਲੇ ਫੰਡ ਆ ਸੀ ਉਹ ਜਾਰੀ ਕਰ ਸਕਦੇ ਉਹ ਸ਼ੁੱਧ ਪਾਣੀ ਵਾਸਤੇ ਫੰਡ ਹੈਗੇ ਆ ਸੋ ਇੰਟੀਗ੍ਰੇਸ਼ਨ ਦਾ ਇੱਕ ਪਰਪਸ ਹੀ ਮੇਰਾ ਕਿ ਇੱਕ ਮਹਿਕਮੇ ਦੀ ਲੋੜ ਹੈਗੀ ਦੂਜੇ ਮੇ ਕੋਈ ਫੰਡ ਪਏ ਆ ਇਹ ਆਪਾਂ ਮਿਲ ਕੇ ਅਸੀਂ ਸਾਰੇ ਸਮਾਜ ਵਾਸਤੇ ਕੰਮ ਕਰਦੇ ਆ ਅਸੀਂ ਪਬਲਿਕ ਵਾਸਤੇ ਕੰਮ ਕਰਦੇ ਆ ਤੇ ਪਬਲਿਕ ਦਾ ਭਲਾ ਹੋ ਜੂਗਾ ਜੇ ਅਸੀਂ ਸਰਕਾਰੀ ਜਿਹੜੇ 31 ਮਾਰਚ ਨੂੰ ਆ ਰਿਹਾ ਅਨਯੂਜ਼ਡ ਫੰਡ ਪਏ ਆ ਉਹ ਫੰਡ ਵਰਤ ਕੇ ਅਸੀਂ ਇੱਕ ਆਂਗਣਵਾੜੀਆਂ ਵਿੱਚ ਅਸੀਂ ਮੈਡੀ ਮੀਲ ਵਿੱਚ ਸੁਧਾਰ ਲਿਆਈਏ ਤੇ ਅਸੀਂ ਅੱਜ ਜਿਹੜਾ ਖਾਸ ਫੋਕਸ ਰੱਖਿਆ ਸਕੂਲ ਹੈਲਥ ਪ੍ਰੋਗਰਾਮ ਤੇ ਉਹਦੇ ਵਿੱਚ ਸਿਵਲ ਸਰਪੰਚ ਸਾਹਿਬ ਦੀ ਪੂਰੀ ਟੀਮ ਆਈ ਹੋਈ ਸੀਗੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਕੂਲਾਂ ਦੇ ਜਾਂਦੇ ਆ ਤੁਸੀਂ ਬੱਚਿਆਂ ਦੀ ਸਿਹਤ ਚੈੱਕ ਕਰਦੇ ਆ ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਦੀ ਅੱਖਾਂ ਦੀ ਇਸ਼ੂ ਹੁੰਦਾ ਹੈ ਐਨਕਾ ਪ੍ਰੋਵਾਈਡ ਕਰਦੇ ਆ ਇਹਨਾਂ ਨੂੰ ਦੱਸਿਆ ਮੈਨੂੰ ਕਈ ਕਿਸ ਐਸੇ ਵੀ ਆਏ ਜਿਦੇ ਵਿੱਚ ਅਨਫੋਰਚਨਟਲੀ ਬੱਚੇ ਨੂੰ ਗੰਭੀਰ ਕਿਸੇ ਬਿਮਾਰੀ ਪਾਈ ਗਈ ਆ ਕੋਈ ਹਾਰਟਵੇਚ ਛੇਕ ਨਿਕਲਿਆ ਕੋ ਹੋਰਾ ਉਹਦੇ ਵਿੱਚ ਦੱਸਿਆ ਸਿਵਲ ਸਰਪੰਚ ਸਾਹਿਬ ਨੇ ਕਿ ਅਸੀਂ ਉਹਨਾਂ ਬੱਚਿਆਂ ਨੂੰ ਆਪਣੇ ਸਰਕਾਰ ਦੇ ਖਰਚੇ ਤੇ ਪੀਜੀ ਲੈ ਕੇ ਕਈ ਬੱਚਿਆਂ ਨੂੰ 40s ਜਾ ਕੇ ਬਹੁਤ ਮਹਿੰਗੇ ਇਲਾਜ ਵੀ ਸਰਕਾਰ ਨੇ ਆਪਣੇ ਖਰਚੇ ਕਰਾਏ। ਸੋ ਮੇਰੀ ਬੇਨਤੀ ਹੈ ਕਿ ਜੇ ਇੰਨਾ ਕੰਮ ਹੋ ਰਿਹਾ ਵਾ ਤਾਂ ਤੁਹਾਨੂੰ ਮੇਰੀ ਬੇਨਤੀ ਹੈ ਵੀ ਇਹ ਚੀਜ਼ਾਂ ਬਾਰੇ ਜਾਗਰੂਕ ਕਰਾਓ ਤੇ ਮੈਂ ਤੁਹਾਡੇ ਮੱਦੇਨਜ਼ਰ ਹੀ ਬੇਨਤੀ ਕਰੂੰਗਾ ਕਿ ਹਰ ਸਕੂਲ ਦੇ ਵਿੱਚ ਹਰ ਇੱਕ ਅੰਗਰਵਾੜੀ 'ਚ ਹਰ ਕਲਾਸਿੰਗ ਦੀਪੂ ਤੇ ਸਾਡੇ ਕਮਿਸ਼ਨ ਦਾ ਨੰਬਰ ਜਿਹੜਾ ਉਹ ਲਿਖਿਆ ਹੋਵੇ ਤਾਂ ਕਿ ਕਿਸੇ ਨੇ ਗਰਵੰਸਾ ਕੋਈ ਸ਼ਿਕਾਇਤ ਕਰਨੀ ਹੈ, ਸ਼ਿਕਾਇਤ ਕਰੇ। ਮੇਰੇ ਕੋਲ ਚਾਰ ਮੈਂਬਰ ਸਭਾ ਵਾਂਡੇ ਅੱਛੇ ਜਿਿਹਲੇ 'ਚ ਕੰਮ ਕਰਦੇ ਆ। ਤੇਰੀ ਡਿਸਟ੍ਰਿਕਟੇ ਸਾਰੇ ਕਵਰ ਹੁੰਦੇ ਆ ਰੈਂਡਮਲੀ ਜਾਂਦੇ ਆ ਸਰਪ੍ਰਾਈਜ਼ ਜਾਂਦੇ ਆ ਅਸੀਂ ਜਾ ਕੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਜਾ ਕੇ ਚੈੱਕ ਕਰੋ ਤੇ ਦਬਕੇ ਮਾਰਨ ਦੀ ਬਜਾਏ ਮੋਟੀਵੇਸ਼ਨਲ ਰਹੋ ਲੋਕਾਂ ਨੂੰ ਗਾਈਡ ਕਰੋ ਕਿ ਆਪਾਂ ਕੰਮ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ ਉਹਦੇ ਨਾਲ ਸਾਡਾ ਸਗਨਾਤਕ ਸੁਧਾਰ ਵੀ ਹੋਊਗਾ ਆਉਣ ਵਾਲੇ ਸਮੇਂ ਵਿੱਚ ਇਸ ਕਮਿਸ਼ਨ ਦਾ ਰੋਲ ਇਹ ਹੈਗਾ ਕਿ ਸਾਡੇ ਲਾਭਪਾਤਰੀਆਂ ਨੂੰ ਚਾਹੇ ਸਕੂਲ ਦੇ ਬੱਚੇ ਆ ਚਾਹੇ ਆਂਗਣਵਾੜੀ ਦੇ ਛੋਟੇ ਬੱਚੇ ਆ ਚਾਹੀਏ ਦੁੱਧ ਚੋਣ ਦੀਆਂ ਮਾਵਾਂ ਵਾਂ ਚਾਹੇ ਪ੍ਰੈਗਨੈਂਟ ਲੇਡੀਆਂ ਆ ਉਹਨਾਂ ਨੂੰ ਸਹੀ ਖਾਣਾ ਮਿਲੀ ਜਾਵੇ ਤੇ ਰਾਸ਼ਨ ਦੀ ਪਹੁੰਚ ਲੈਣ ਵਾਲੇ ਰਾਸ਼ਨ ਵਾਲਿਆਂ ਨੂੰ ਸਹੀ ਰਾਸ਼ਨ ਮਿਲੀ ਜਾ ਸਰ ਸੀਐਮ ਸਾਹਿਬ ਨੇ ਕਿਹਾ ਹੈ ਕਿ ਜੋ ਫਰੂਟ ਹੈ ਉਹ ਵੀ ਇਨਕਲੂਡ ਹੈ ਤੁਸੀਂ ਸੁਣਦੇ ਹੋ ਕਿ ਫਰੂਟ ਸਾਰੇ ਇਨਕਲੂਡ ਹੋਣੇ ਚਾਹੀਦੇ ਹਨ ਕਿੰਨੂ ਗਿਆ ਸੀ ਅ ਉਹਦੇ ਵਿੱਚ ਅਸੀਂ ਚਰਚਾ ਕਰ ਰਹੇ ਹਾਂ ਕਿੰਨੂ ਤਾਂ ਆਲਰੇਡੀ ਦੇ ਰਹੇ ਬੱਚਿਆਂ ਨੂੰ ਅਸੀਂ ਕੁਝ ਮੈਂ ਅਮਰitsar ਗਿਆ ਸੀ ਉੱਥੇ ਨਖਾ ਤੇ ਉੱਥੇ ਪੀਅਰਸ ਦੇ ਬਾਗ ਹੈਗੇ ਆ ਇੱਥੇ ਮੈਨੂੰ ਗੱਲ ਕਰ ਰਹੀ ਸੀ ਮੋਗੇ 'ਚ ਵੀ ਅਮਰੂਦ ਬੜਾ ਸੋ ਅਸੀਂ ਜਿਹੜੇ ਸਿੱਖਿਆ ਐਜੂਕੇਸ਼ਨ ਐਜੂਕੇਸ਼ਨ ਵਿਭਾਗ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣੀ ਕਾਸਟ ਫੈਕਟਰ ਦੇਖ ਲੈਣ ਤੇ ਜਿਹੜਾ ਸੀਜ਼ਨਲ ਤੇ ਲੋਕਲ ਫਰੂਟ ਆ ਉਹਨੂੰ ਵੀ ਸ਼ਾਮਿਲ ਕਰ ਲਓ ਕਈ ਤਾਂ ਕੇਲੇ ਵੀ ਦੇ ਰਹੇ ਹੋ ਰਿਹਾ ਤਾਂ ਇਦਾਂ ਦੀ ਕੋਈ ਬ ਇਹ ਉਹਦਾ ਕਾਸਟ ਪੈਰਾਮੀਟਰ ਆ ਜਿਹੜਾ ਫਰੂਟ ਚ ਫਿੱਟ ਹੁੰਦਾ ਆਈ ਥਿੰਕ ਉਸ ਮਿਲ ਸਕਦਾ ਭਾਵੇਂ ਕਿੰਨੂ ਆ ਮੌਸਮੀ ਫਰੂਟਡ ਹੈਗਾ ਉਹ ਮਿਲਣਾ ਚਾਹੀਦਾ ਬੱਚਿਆਂ ਨੂੰ